Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਵੱਲੋਂ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਸਰਹਿੰਦ ਵਿਖੇ ਧਰਨਾ ਲਗਾ ਕੇ ਪੂਰੀ ਤਰ੍ਹਾਂ ਜਾਮ ਲਗਾ ਦਿੱਤਾ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਜ਼ਿਲ੍ਹਾ ਯੂਥ ਕਨਵੀਨਰ ਦੇ ਗੁਰਜਿੰਦਰ ਸਿੰਘ ਨੇ ਕਿਹਾ ਕਿ ਖਨੌਰੀ ਬਾਰਡਰ ਉੱਤੇ ਦਿੱਤੇ ਜਾ ਰਹੇ ਕਿਸਾਨੀ ਧਰਨੇ ਦੌਰਾਨ ਸੰਘਰਸ਼ ਵਿੱਚ ਸ਼ਮੂਲੀਅਤ ਕਰਨ ਵਾਲੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਬਲਾਕ ਬੱਸੀ ਪਠਾਣਾ ਦੇ ਪਿੰਡ ਬਰਵਾਲਾ ਦੇ ਕਿਸਾਨ ਅਵਾਰਾ ਪਸ਼ੂ ਨਾਲ ਟਕਰਾ ਜਾਣ ਕਾਰਨ ਹੋਈ ਮੌਤ ਕਾਰਨ ਮੋਰਚੇ ਦੌਰਾਨ ਸ਼ਹੀਦ ਹੋਣ ਵਾਲੇ ਕਿਸਾਨਾਂ ਦੀ ਤਰਜ਼ ਤੇ ਮ੍ਰਿਤਕ ਕਿਸਾਨ ਚਰਨਜੀਤ ਸਿੰਘ ਨੂੰ ਮੁਆਵਜ਼ਾ ਰਾਸ਼ੀ ਅਤੇ ਹੋਰ ਸਰਕਾਰੀ ਸਹੂਲਤਾਂ ਦੇਣ ਦੀ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਉਦੋਂ ਤੱਕ ਇਹ ਜਾਮ ਇਸੇ ਤਰ੍ਹਾਂ ਜਾਰੀ ਰਹੇਗਾ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਹੜਾ ਇਹ ਰੋਡ ਜਾਮ ਕੀਤਾ, ਇਸ ਦੇ ਵਿੱਚ ਜੋ ਸਾਡਾ ਕਿਸਾਨ ਚਰਨਜੀਤ ਸਿੰਘ ਕਾਲਾ ਬਡਵਾਲਾ ਮੋਰਚੇ ਦੇ ਵਿੱਚ ਬਿਮਾਰ ਹੋਇਆ, ਉਸ ਤੋਂ ਬਾਅਦ ਉਹ ਆਪਣੀ ਦਵਾਈ ਲੈਣ ਪੀਜੀਆਈ ਜਾ ਰਿਹਾ ਸੀ।
ਮੋਰਚੇ ਦੇ ਅਗਾਹ ਵਧੂਆਂ ਦੇ ਵਿੱਚ ਸੀਗਾ ਵੀ ਉਹ ਸੱਠ ਸੱਠ ਦਿਨ ਸੱਠ ਸੱਠ ਦਿਨ ਲਗਾਤਾਰ ਹਾਜ਼ਰੀ ਮੋਰਚਿਆਂ ਤੇ ਲਵਾਉਣੀ ਖਾਲਾ ਜੀ ਦਾ ਵਾਰਾ ਨਹੀਂ ਹੈਗਾ।
ਰਸਤੇ ਦੇ ਵਿੱਚ ਐਕਸੀਡੈਂਟ ਹੋਣ ਕਰਕੇ ਉਹਨਾਂ ਦੀ ਮੌਤ ਹੋਈ ਆ।
ਬਹੁਤ ਔਖੇ ਨੇ।
ਤੇ ਮੋਰਚੇ ਦੇ ਵਿੱਚੋਂ ਕੋਈ ਵੀ ਬੰਦਾ ਆਉਂਦਾ ਜਾਂਦਾ, ਉਹਦਾ ਐਕਸੀਡੈਂਟ ਹੁੰਦਾ ਤਾਂ ਉਹਨੂੰ ਕੰਪਨਸੇਸ਼ਨ ਪੰਜ ਲੱਖ ਰੁਪਏ ਦੇ ਸਰਕਾਰੀ ਨੌਕਰੀ ਦਿੱਤੀ ਜਾਂਦੀ ਆ।
ਚਾਰ ਦਿਨ ਲਾ ਕੇ, ਤਿੰਨ ਦਿਨ ਲਾ ਕੇ ਬੰਦਾ ਇਹ ਕਹਿਣ ਲੱਗ ਜਾਂਦਾ ਜੀ ਮੇਰੇ ਤਾਂ ਘਰੇ ਕੰਮ ਖਰਾਬ ਹੁੰਦਾ। ਤੇ ਉਹ ਯੋਧਾ ਸੀਗਾ ਜਿਹੜਾ ਲਗਾਤਾਰ ਸੱਠ ਬਾਹਠ ਦਿਨ ਲਗਾਤਾਰ ਹਾਜ਼ਰੀਆਂ ਭਰਦਾ ਸੀਗਾ।
ਸਾਡੀ ਇਹੋ ਡਿਮਾਂਡ ਆ ਵੀ ਪੰਜ ਲੱਖ ਰੁਪਏ ਤੇ ਸਰਕਾਰੀ ਨੌਕਰੀ ਤਾਂ ਸਰਕਾਰ ਤੁਰੰਤ ਚੈੱਕ ਲੈ ਕੇ ਆਵੇ ਤੇ ਉਹਦਾ ਲਿਖਤੀ ਸਾਨੂੰ ਆਪਣਾ ਦੇਵੇ ਵੀ ਇਹਨਾਂ ਨੂੰ ਪਰਿਵਾਰ ਦੇ ਵਿੱਚ ਇੱਕ ਜੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ।
ਜਦੋਂ ਇਹੋ ਜਿਹਾ ਯੋਧਾ ਜਥੇਬੰਦੀ ਤੋਂ ਚਲੇ ਜਾਣਾ, ਜਥੇਬੰਦੀ ਨੂੰ ਜਿਹੜਾ ਘਾਟਾ ਔਰ ਪਰਿਵਾਰ ਨੂੰ ਘਾਟਾ, ਉਹ ਕਦੇ ਪੂਰਾ ਨਹੀਂ ਹੋ ਸਕਦਾ।
ਜੇਕਰ ਨਹੀਂ ਦਿੱਤੀ ਜਾਂਦੀ ਤਾਂ ਫਿਰ?
ਤਾਂ ਫਿਰ ਸਾਡਾ ਪ੍ਰੋਟੈਸਟ ਜਾਰੀ ਰਹੂਗਾ
ਤੇ ਗੱਲ ਮੁਆਵਜ਼ਿਆਂ ਦੀ ਨਹੀਂ ਹੈਗੀ, ਗੱਲ
ਅਣਮਿੱਥੇ ਸਮੇਂ ਲਈ
ਜਦੋਂ ਤੱਕ ਅਣਮਿੱਥੇ ਸਮੇਂ ਦੇ ਲਈ ਇਹ ਸਾਡਾ ਪ੍ਰੋਟੈਸਟ ਜਾਰੀ ਰਹੂਗਾ।
ਉਸ ਵੀਰ ਦੀ ਆ ਜਿਹੜੀ ਤੁਹਾਡੀ ਕਿਸਾਨੀ ਦੀ ਖਾਤਰ, ਤੁਹਾਡੀ ਲੜਾਈ, ਰੋਟੀ ਦੀ ਲੜਾਈ ਦੀ
ਪਹਿਲਾਂ ਨਹੀਂ ਕਿਸੇ ਗੱਲ ਹੋਈ ਅਧਿਕਾਰੀ ਨਾਲ ਇਸ ਮਾਮਲੇ ਨੂੰ?
ਅਧਿਕਾਰੀ ਬਾਰਾਂ ਤਰੀਕ ਨੂੰ ਰਾਤ ਨੂੰ ਮੰਨ ਕੇ ਗਏ ਨੇ ਵੀ ਪੰਜ ਲੱਖ ਰੁਪਈਆ ਅਤੇ ਸਰਕਾਰੀ ਨੌਕਰੀ ਦਿੱਤੀ ਜਾਵੇਗੀ, ਪਰੰਤੂ ਅਜੇ ਤੱਕ ਸਾਨੂੰ ਅਮਲ ਦੇ ਵਿੱਚ ਕੁਝ ਵੀ ਨਜ਼ਰ ਆਉਂਦਾ ਦਿਸ ਨਹੀਂ ਰਿਹਾ।
ਖਾਤਰ ਜਿੰਨਾ ਹਿੱਸੇ ਤੁਸੀਂ ਪਹੁੰਚੇ ਹੋ ਅੱਜ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਪਿੱਠੂ ਨੇ, ਜਿਹੜੀਆਂ ਤੁਹਾਡੀਆਂ ਜ਼ਮੀਨਾਂ ਤੇ ਅੱਖ ਰੱਖੀ ਬੈਠੇ ਆ, ਉਹ ਜ਼ਮੀਨਾਂ ਖੋਹਣੀਆਂ ਨੇ।
ਦੇਖੋ, ਪਿਛਲੇ ਦਿਨੀ ਜਿਹੜੇ ਇੱਕ ਚਰਨਜੀਤ ਸਿੰਘ ਜੀ ਕਾਲਾ ਬਡਵਾਲੇ ਤੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਇੱਕ ਕਿਸਾਨ ਨੇ, ਖਨੌਰੀ ਬਾਰਡਰ ਤੋਂ ਆ ਰਹੇ ਸੀ, ਉਹਨਾਂ ਦਾ ਐਕਸੀਡੈਂਟ ਦੇ ਦੇ ਵਿੱਚ ਜਿਹੜੀ ਮੌਤ ਹੋਈ।
ਸਭ ਤੋਂ ਵੱਡੀ ਅੱਖ ਆ ਤੁਹਾਡੀ ਰੋਟੀ ਤੇ, ਅਨਾਜ ਤੇ।
ਸੋ ਮੈਂ ਸਮਝਦਾ ਅੱਜ ਸਮੁੱਚੇ ਕਿਸਾਨਾਂ, ਜਿੱਥੇ ਪਹਿਲਾਂ ਪ੍ਰਸ਼ਾਸਨ ਨੇ ਉਹਨਾਂ ਨਾਲ ਕਮਿਟਮੈਂਟ ਕਰੀ ਵੀ ਉਹਨਾਂ ਨੂੰ ਪੰਜ ਲੱਖ ਰੁਪਏ ਤੇ ਇੱਕ ਸਰਕਾਰੀ ਨੌਕਰੀ ਜਿਹੜੀ ਹੈ ਪਰਿਵਾਰ ਨੂੰ ਦਿੱਤੀ ਜਾਊਗੀ, ਪਰ ਉਸ ਕਮਿਟਮੈਂਟ ਤੋਂ ਜਿਹੜਾ ਮੌਜੂਦਾ ਜ਼ਿਲ੍ਹਾ ਪ੍ਰਸ਼ਾਸਨ ਹੈ ਉਹ ਮੁੱਕਰ ਗਿਆ।
ਜਿੱਦਣ ਅਨਾਜ ਹੱਥ ਦੇ ਵਿੱਚ ਕੀਤਾ ਤਾਂ ਫਿਰ ਭਰਾਵੋ, ਜਿਹੜਾ ਆਟਾ ਨਾ ਅੱਜ ਦੁਕਾਨਾਂ ਤੇ ਚਾਰ ਸੌ ਸੱਠ ਰੁਪਏ ਦੀ ਥੈਲੀ ਮਿਲਦੀ ਆ ਦਸ ਕਿਲੋ ਦੀ, ਫਿਰ ਉਹ ਦੋ ਦੋ ਹਜ਼ਾਰ ਨੂੰ ਮਿਲਿਆ ਮਿਲੂਗੀ।
ਔਰ ਜਦੋਂ ਤਿੰਨ ਦਿਨ ਚਾਰ ਦਿਨ ਨਿਕਲਣ ਤੋਂ ਬਾਅਦ ਅੱਜ ਜਦੋਂ ਨਾ ਪ੍ਰਸ਼ਾਸਨ ਨੇ ਕੋਈ ਸੁਣਵਾਈ ਕੀਤੀ, ਤਾਂ ਅੱਜ ਆਖਰ ਨੂੰ ਜਿਹੜਾ ਸਮੁੱਚੀ ਕਿਸਾਨ ਜਥੇਬੰਦੀ ਹੈ, ਜਿਹੜੀ ਕਿਸਾਨ ਯੂਨੀਅਨ ਸਿੱਧੂਪੁਰ, ਇਸ ਜਥੇਬੰਦੀ ਵੱਲੋਂ ਅੱਜ ਨੈਸ਼ਨਲ ਹਾਈਵੇ ਦੇ ਉੱਤੇ ਇੱਥੇ ਜਾਮ ਲਾਇਆ ਗਿਆ।
ਕਿਉਂਕਿ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ ਵੀ ਅੱਜ ਅਸੀਂ ਮੱਕੀ ਲਾਉਣੀ ਲੱਗੀ ਸੀਗੀ, ਦੇਸੀ ਮੱਕੀ ਜਿਹੜੀ ਸਾਡੀ ਪੌਣੀ ਦੀ ਫਸਲ ਸੀਗੀ।
ਸੋ ਮੈਂ ਸਮਝਦਾ ਪ੍ਰਸ਼ਾਸਨ ਨੂੰ ਜੋ ਕਮਿਟਮੈਂਟ ਕੀਤੀ ਹੈ ਉਸ ਜਥੇਬੰਦੀ ਨਾਲ ਉਸ ਸਮੇਂ ਵੀ ਕਿਸਾਨ ਨੂੰ ਜੋ ਮੁਆਵਜ਼ਾ ਦੇਣਾ ਔਰ ਉਹ ਸਰਕਾਰੀ ਨੌਕਰੀ ਦੇਣੀ ਹੈ, ਉਹ ਤੁਰੰਤ ਪੂਰੀ ਕਰਨੀ ਚਾਹੀਦੀ ਹੈ, ਕਿਉਂਕਿ ਕਿਸਾਨ ਆ ਜਿਹੜਾ, ਜਦੋਂ ਪਿਛਲੇ ਸਮੇਂ ਇੰਨੇ ਕਿਸਾਨਾਂ ਨੂੰ ਜਿਹੜੇ ਜਿਹਨੇ ਵੀ ਹਾਦਸੇ ਵਾਪਰੇ, ਉਹਨਾਂ ਨੂੰ ਜਿਹੜਾ ਉਸ ਤਰੀਕੇ ਨਾਲ ਮੁਆਵਜ਼ਾ ਵੀ ਦਿੱਤਾ ਗਿਆ, ਸਰਕਾਰੀ ਨੌਕਰੀ ਦਿੱਤੀ, ਤਾਂ ਇਸ ਕਿਸਾਨ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ?
ਅੱਜ ਜੇ ਕੋਈ ਆਟੇ ਦੀ ਥੈਲੀ ਲੈ ਕੇ ਆਉਂਦਾ, ਪੰਜ ਕਿਲੋ ਲੈ ਕੇ ਆਉਂਦਾ ਘਰੇ, ਪੰਜਾਹ ਰੁਪਏ ਕਿਲੋ ਆਟਾ ਮੱਕੀ ਦਾ ਹੋਇਆ ਹੋਇਆ। ਕਿ ਜਿੱਦਾਂ ਤੁਹਾਡੀ ਤੁਹਾਡਾ ਅਨਾਜ ਇਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਚਲਿਆ ਗਿਆ, ਤਾਂ ਫਿਰ ਜਿਹੜੀ ਰੋਜ਼ ਦੀ ਰੋਟੀ ਖਾਣ ਵਾਲੀ ਆ, ਜਿਹੜੀ ਕਣਕ ਆ ਜਿਹਤੋਂ ਹਰ ਇੱਕ ਚੀਜ਼ ਬਣਦੀ ਆ, ਫਿਰ ਇਹਦਾ ਰੇਟ ਦੇਖ ਲਿਓ ਕੀ ਹੋਣਾ।
ਅੱਜ ਇਹ ਰੋਸ ਦੇ ਕਰਕੇ ਹੀ ਇੱਥੇ ਜਿਹੜਾ ਜਾਮ ਲਾਇਆ ਗਿਆ। ਸੋ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਔਰ ਸਰਕਾਰ ਤੋਂ ਵੀ ਤੁਰੰਤ ਜਿਹੜਾ ਉਹਨਾਂ ਨੂੰ ਪੰਜ ਲੱਖ ਦਾ ਮੁਆਵਜ਼ਾ ਤੇ ਜਿਹੜੀ ਸਰਕਾਰੀ ਨੌਕਰੀ ਦਿੱਤੀ ਜਾਵੇ।
ਕਿਉਂਕਿ ਰੋਟੀ ਮਿਲਣੀ।